ਗਉੜੀ ਗੁਆਰੇਰੀ ਮਹੱਲਾ ਚੌਥਾ। ਚੌਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜਿਆ, ਨਾ ਜਾਣਾ ਕਿਆ ਗਤ ਰਾਮ ਹਮਾਰੀ। ਹਰ ਭਜ ਮਨ ਮੇਰੇ ਤਰ ਭਉਜਲ ਤਾਰੀ। ਰਹਾਉ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਦੇਹ ਸਵਾਰੀ। ਪਰ ਧਿਰ ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰ ਆਸ ਤੁਮਾਰੀ। ਖੱਤਰੀ ਕਰਮ ਕਰੇ ਸੂਰ ਤਨ ਪਾਵੇ, ਸੂਦ ਬੈਸ ਪਰ ਕਿਰਤ ਕਮਾਵੇ। ਮੈਂ ਮੂਰਖ ਹਰ ਨਾਮ ਛਡਾਵੇ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ। ਮੈਂ ਅੰਧਲੇ ਹਰ ਟੇਕ ਟਿਕਾਈ। ਗੁਰੂ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ 163 ਤੇ ਤੇ 164 ਤੇ ਸੁਭਾਇਮਾਨ ਸ਼ਬਦ ਪੜ੍ਹਿਆ ਹੈ, ਜੋ ਰਾਗ ਗਉੜੀ ਦਾ ਹੀ ਸ਼ਬਦ ਹੈ। ਮਹੱਲਾ ਚੌਥਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਚੌਪਦੇ ਚੌਪਦਿਆਂ ਦਾ ਸ਼ਬਦ ਆ ਜੀ ਇਹ। ਮਹਾਰਾਜ ਮੰਗਲਾਚਰਨ ਚ ਸਮਝਾਉਂਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੀ ਹੇ ਮਨੁੱਖ, ਹੇ ਭਾਈ, ਹੇ ਇਨਸਾਨ, ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ ਸਾਰਾ ਕੁਝ ਕਰਨ ਵਾਲਾ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਉਹਦੀ ਸਾਂਭ ਸੰਭਾਲ ਕਰਨ ਵਾਲਾ ਤੇ ਸ੍ਰਿਸ਼ਟੀ ਨੂੰ ਸਮੇਟਣ ਵਾਲਾ, ਕੁਦਰਤ ਦਾ ਬੈਲੈਂਸ ਬਣਾ ਕੇ ਰੱਖਣ ਵਾਲਾ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ, ਜੋ ਨਿਰੰਕਾਰ ਹੈ। ਉਹਦਾ ਕੋਈ ਆਕਾਰ ਨਹੀਂ ਹੈ, ਸ਼ਬਦ ਰੂਪ ਵਿੱਚ ਹੈ। ਸਤਿਗੁਰ ਸਦੀਵੀ ਰਹਿਣ ਵਾਲਾ ਗੁਰੂ ਹੈ।
ਇਉਂ ਨਹੀਂ ਵੀ ਕੋਈ 50 ਸਾਲ, ਕੋਈ 70 ਸਾਲ ਤੋਂ ਬਾਅਦ ਗੁਰੂ ਹੋਰ ਚੇਂਜ ਹੋ ਗਿਆ, ਵੀ ਜਿਵੇਂ ਪਹਿਲਾਂ ਗੁਰਤਾ ਗੱਦੀ ਤੇ ਹੋਰ ਗੁਰੂ, ਉਸ ਤੋਂ ਬਾਅਦ ਹੋਰ ਆ ਗਿਆ ਨਾ। ਇਹ ਸਦੀਵੀ ਰਹਿਣ ਵਾਲਾ ਸਤਿਗੁਰੂ ਹੈ। ਪ੍ਰਸਾਦ ਗੁਰਬਾਣੀ ਦੀ ਕਿਰਪਾ ਸਦਕਾ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਜੋ ਸੰਸਾਰਕ ਗੱਲਾਂ ਨੇ ਉਹ ਸਤਿਗੁਰਾਂ ਨੇ ਦੱਸੀਆਂ। ਮਹਾਰਾਜ ਕਹਿੰਦੇ ਪੰਡਤ ਸ਼ਾਸਤ ਸਿਮਰਤ ਪੜ੍ਹਿਆ। ਜੋ ਆਪਣੇ ਆਪ ਨੂੰ ਪੰਡਤ ਅਖਵਾਉਣ ਵਾਲਾ, ਵਿਦਵਾਨ ਅਖਵਾਉਣ ਵਾਲਾ, ਉਹ ਸ਼ਾਸਤਰ ਸਿਮਰਤ ਪੜ੍ਹਦੇ ਨੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਧਾਰਮਿਕ ਕਿਤਾਬਾਂ ਪੜ੍ਹਦੇ ਨੇ। ਤੇ ਜੋਗੀ ਗੋਰਖ ਗੋਰਖ ਕਰਿਆ। ਜਿਹੜੇ ਜੋਗੀ ਨੇ ਉਹ ਗੋਰਖ ਦੇ ਗੁਣ ਗਾ ਰਹੇ ਨੇ, ਜਿਹੜਾ ਸੰਸਾਰ ਦੇ ਵਿੱਚ ਪ੍ਰਚਲਿਤ ਗੋਰਖ ਆ, ਉਹਨਾਂ ਦੇ ਮੁਤਾਬਕ। ਮਹਾਰਾਜ ਕਹਿੰਦੇ ਮੈਂ ਉਹਨਾਂ ਦੇ ਮੁਤਾਬਕ ਮੂਰਖ ਹਾਂ, ਵੀ ਮੈਨੂੰ ਤਾਂ ਉਹ ਮੂਰਖ ਸਮਝਦੇ ਨੇ। ਸ਼ਾਸਤਰ ਸਿਮਰਤ ਪੜ੍ਹਨ ਵਾਲੇ, ਧਾਰਮਿਕ ਕਿਤਾਬਾਂ, ਧਾਰਮਿਕ ਗ੍ਰੰਥ ਪੜ੍ਹਨ ਵਾਲੇ ਤੇ ਜੋਗੀ ਨੇ ਜਿਹੜੇ ਗੋਰਖ ਗੋਰਖ ਕਰਨ ਵਾਲੇ, ਉਹਨਾਂ ਮੁਤਾਬਕ ਮੈਂ ਮੂਰਖ ਹਾਂ। ਮਹਾਰਾਜ ਕਹਿੰਦੇ ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਅਸੀਂ ਤਾਂ ਭਾਈ ਉਸ ਹਰੀ ਪ੍ਰਭੂ ਪਰਮਾਤਮਾ ਦਾ ਜਾਪ ਕੀਤਾ, ਉਹਨੂੰ ਪੜ੍ਹਦੇ ਹਾਂ। ਨਾ ਜਾਣਾ ਕਿਆ ਗਤ ਰਾਮ ਹਮਾਰੀ। ਹੇ ਪ੍ਰਭੂ ਪਰਮਾਤਮਾ ਜੀ, ਮੈਂ ਨਹੀਂ ਜਾਣਦਾ ਵੀ ਮੇਰੀ ਕੀ ਗਤੀ ਆ। ਉਹਨਾਂ ਮੁਤਾਬਕ ਮੈਂ ਤਾਂ ਮੂਰਖ ਹਾਂ, ਪਰ ਤੇਰਾ ਮੈਂ ਨਾਮ ਜਪ ਰਿਹਾ। ਹਰ ਭਜ ਮਨ ਮੇਰੇ ਤਰ ਭੌਜਲ ਤਾਰੀ। ਹਰ ਭਜ ਦਾ ਮਤਲਬ ਆ ਵੀ ਹੇ ਮੇਰੇ ਮਨ, ਪ੍ਰਭੂ ਪਰਮਾਤਮਾ ਦਾ ਨਾਮ ਜਪ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਜਦੋਂ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਜੀਵ, ਤੇ ਉਹਨੂੰ ਸੰਸਾਰ ਸਾਗਰ ਦੇ ਭਵਜਲ ਤੋਂ ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ ਪਾਰ ਲੰਘਾ ਲਏਗਾ। ਸੰਸਾਰਕ ਭਵਜਲ ਸਾਗਰ ਕੀ ਹੈ? ਇਨਸਾਨ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ, ਵਿਸ਼ਿਆਂ ਵਿਕਾਰਾਂ ਵਿੱਚ ਡੁੱਬਿਆ ਪਿਆ, ਵਹਿਮਾਂ ਭਰਮਾਂ ਵਿੱਚ ਡੁੱਬਿਆ ਪਿਆ। ਫਿਰ ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ ਤਾਂ ਫਿਰ ਇਸ ਸੰਸਾਰ ਭਵ ਸਾਗਰ ਤੋਂ ਪਾਰ ਨਿਕਲ ਜਾਏਗਾ, ਕਿਉਂਕਿ ਉਹਨਾਂ ਵਹਿਮਾਂ ਭਰਮਾਂ, ਐਂ ਸਿੱਧਾ ਕਹਿ ਲਈਏ ਵੀ ਸੰਸਾਰਕ ਰਹੁ ਰੀਤੀਆਂ ਦੇ ਵਿੱਚ ਨਹੀਂ ਫਸੇਗਾ ਇਨਸਾਨ। ਗੁਰੂ ਦੇ ਗਿਆਨ ਮੁਤਾਬਕ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ। ਜਿਵੇਂ ਸਤਿਗੁਰਾਂ ਨੇ ਆਪਣੇ ਤੇ ਗੱਲ ਲਾ ਕੇ ਸਮਝਾਈ ਆ ਬਈ ਮੈਂ ਮੂਰਖ ਹਰ ਹਰ ਜਪ ਪੜ੍ਹਿਆ, ਬਈ ਮੈਨੂੰ ਨਹੀਂ ਭਾਈ ਇੱਧਰਲੀਆਂ ਉੱਧਰਲੀਆਂ ਆਉਂਦੀਆਂ, ਤੇ ਮੈਨੂੰ ਤਾਂ ਇੱਕੋ ਹੀ ਯਾਦ ਹੈ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਉਸ ਰਸਤੇ ਤੇ ਚੱਲਣਾ, ਆਪਣੀ ਕਿਰਤ ਕਮਾਈ ਕਰਨੀ ਆ ਜੋ ਆਪਣਾ ਫਰਜ਼ ਬਣਦਾ, ਉਹ ਵੀ ਸੱਚੀ ਸੁੱਚੀ, ਹੇਰ ਫੇਰ ਨਹੀਂ ਕੋਈ। ਜਿਵੇਂ ਕਿ ਹੁਣ ਜ਼ਿਆਦਾਤਰ ਬਹੁਤ ਸਾਰੀਆਂ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮਿਲਾਵਟਾਂ ਨੇ, ਥੋੜ੍ਹਿਆਂ ਨੂੰ ਛੱਡ ਕੇ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਨੇ ਜੋ ਸਾਫ਼ ਸੁਥਰਾ ਤੇ ਸ਼ੁੱਧ ਸਮਾਨ ਵੇਚ ਰਹੀਆਂ ਨੇ, ਤੇ ਕੁਝ ਕੁ ਨੇ ਹੈ ਬਹੁਤ ਸਾਰੀਆਂ ਜਿਹੜੀਆਂ ਮਿਲਾਵਟ ਤੋਂ ਬਿਨਾਂ ਕੰਮ ਹੀ ਨਹੀਂ ਹੈ ਕਿਸੇ ਦਾ। ਹਰ ਚੀਜ਼ 'ਚ ਮਿਲਾਵਟ, ਹਲਦੀ 'ਚ ਮਿਲਾਵਟ, ਮਿਰਚਾਂ 'ਚ ਮਿਲਾਵਟ, ਘਿਓ ਤੇਲ 'ਚ ਮਿਲਾਵਟ, ਦੁੱਧ ਨਕਲੀ ਦੁੱਧ 'ਚ ਮਿਲਾਵਟ। ਠੀਕ ਹੈ ਜੀ, ਇਹ ਆਮ ਹੀ ਹੁਣ ਮਿਲਣ ਲੱਗ ਗਿਆ, ਆਮ ਹੀ ਹੋ ਗਈ ਮਿਲਾਵਟ, ਆਮ ਹੀ ਦੁੱਧ ਦੇ ਵਿੱਚ। ਠੀਕ ਹੈ ਜੀ, ਜੇ ਤਾਂ ਭਾਈ ਤੂੰ ਸੱਚਾ ਸੁੱਚਾ ਕੰਮ ਕਰ ਰਿਹਾ, ਜਿਹੋ ਜਿਹਾ ਗਾਂ ਮੈਂਹ ਨੇ ਦਿੱਤਾ ਉਹੋ ਜਿਹਾ ਤੂੰ ਠੀਕ ਆ, ਖਰਚੇ ਪੂਰੇ ਕਰਨੇ ਆ, ਰੇਟ ਵੀ ਬਹੁਤ ਹੈ, ਰੇਟ ਵੀ ਤੁਸੀਂ ਮੂੰਹੋਂ ਮੰਗਿਆ ਲੈ ਰਹੇ ਆ, ਤੇ ਖਰਚੇ ਵਰਚੇ ਵੀ ਪੂਰੇ ਕਰਨੇ ਆ, ਪਸ਼ੂਆਂ ਨੂੰ ਖੁਰਾਕ ਵੀ ਪਾਉਣੀ ਆ, ਰੇਟ ਲੈਣਾ ਹੀ ਹੈ, ਪਰ ਤੂੰ ਚੀਜ਼ ਜਿਹੋ ਜਿਹੀ ਗਾਂ ਮੈਂਹ ਨੇ ਦੁੱਧ ਦਿੱਤਾ ਉਹੋ ਜਿਹਾ ਦੇਈ ਚੱਲ, ਤੇਰਾ ਇਮਾਨਦਾਰੀ ਵਾਲਾ ਕੰਮ ਹੋ ਗਿਆ। ਜੇ ਹੁਣ ਵਿੱਚ ਨਕਲੀ ਤਿਆਰ ਕਰਕੇ ਮਿਲਾਵਟ ਕਰਨੀ ਆ ਭਾਈ, ਫਿਰ ਉਹ ਲੇਖਾ ਤਾਂ ਦੇਣਾ ਹੀ ਪਏਗਾ। ਫਿਰ ਇਹਨਾਂ ਰਹੁ ਰੀਤੀਆਂ ਤੋਂ, ਇਹ ਗਲਤ ਕੰਮਾਂ ਤੋਂ ਇਨਸਾਨ ਸੱਚੇ ਸੁੱਚੇ ਰਸਤੇ ਤੇ ਚੱਲ ਪੈਂਦਾ, ਹੇਰ ਫੇਰ ਛੱਡ ਦਿੰਦਾ, ਬੇਈਮਾਨੀ ਛੱਡ ਦਿੰਦਾ, ਵਹਿਮ ਭਰਮ ਕਰਮ ਕਾਂਡ ਛੱਡ ਦਿੰਦਾ, ਵਿਸੇ ਵਿਕਾਰ ਛੱਡ ਦਿੰਦਾ। ਇਹ ਫੇਰ ਭਾਈ ਇਸ ਸੰਸਾਰ ਭਵਜਲ ਸਾਗਰ ਤੋਂ ਤਰਿਆ ਜਾ ਸਕਦਾ ਜਦੋਂ ਗੁਰੂ ਦਾ ਗਿਆਨ ਪੱਲੇ ਹੋਏਗਾ। ਨਹੀਂ ਹੁਣ ਮੇਰੇ ਵਰਗਾ ਕਥਾ ਵੀ ਸੁਣ ਵੀ ਲੈਂਦਾ, ਕਰ ਵੀ ਲੈਂਦਾ, ਸ਼ਬਦ ਵਿਚਾਰ ਕਰਦਾ ਵੀ ਹੈ, ਸੁਣਦਾ ਵੀ ਹੈ, ਬਾਣੀ ਵੀ ਪੜ੍ਹਦਾ, ਬੇਈਮਾਨੀ ਫੇਰ ਨਹੀਂ ਛੱਡਦਾ। ਫੇਰ ਭਾਈ ਤੇਰਾ ਹੁਣ ਜਿਵੇਂ ਆਪਾਂ ਕਹਿੰਦੇ ਹੁੰਦੇ ਤੇਰਾ ਰੱਬ ਰਾਖਾ, ਫਿਰ ਰੱਬ ਤਾਂ ਰਾਖਾ ਹੈਗਾ ਹੀ ਆ। ਜਿੱਥੇ ਹੋ ਜਾਈਂ ਤੂੰ ਸਭਨੀ ਥਾਈਂ ਸੱਚਾ ਸਿਰਜਣਹਾਰ ਜੀਓ। ਇਹ ਭੁਲੇਖੇ 'ਚ ਨਾ ਰਹੀਂ ਵੀ ਉਹ ਦੇਖ ਨਹੀਂ ਰਿਹਾ, ਸਾਰੀ ਮੂਵੀ ਤੇਰੀ ਬਣ ਰਹੀ ਆ। ਕਿੰਨਾ ਤੂੰ ਦੁੱਧ 'ਚ ਪਾਣੀ ਪਾਉਣਾ, ਕਿੰਨਾ ਤੂੰ ਨਕਲੀ ਤਿਆਰ ਕਰਦਾ, ਕਿੰਨੀਆਂ ਤੂੰ ਦਵਾਈਆਂ ਨਕਲੀ ਵੇਚ ਰਿਹਾ, ਕਿੰਨਾ ਤੂੰ ਖਾਣ ਪੀਣ ਵਾਲਾ ਸਮਾਨ ਦੇ ਵਿੱਚ ਮਿਲਾਵਟ ਕਰ ਰਿਹਾ, ਸਭ ਦੇਖ ਰਿਹਾ। ਤੇ ਲੇਖਾ ਦੇਣਾ ਜਾਨ ਨੇ, ਜਾਨ ਨੇ ਤੇਰੀ ਨੇ ਲੇਖਾ ਦੇਣਾ ਹੀ ਹੈ। ਪ੍ਰੈਕਟੀਕਲ ਸਾਹਮਣੇ ਵੀ ਆ ਜਾਂਦਾ ਸੰਸਾਰ ਦੇ ਵਿੱਚ, ਜਿਹੜੇ ਆਪ ਦੇ ਮੂੰਹੋਂ ਮੰਨ ਜਾਂਦੇ ਨੇ ਵੀ ਯਾਰ ਮੈਂ ਇਨਸਾਨ ਨੂੰ ਇਨਸਾਨ ਨਹੀਂ ਸੀ ਸਮਝਦਾ, ਹਰੇਕ ਦੇ ਨਾਲ ਹੇਰ ਫੇਰ, ਫਿਰ ਲੇਖਾ ਦੇਣਾ ਪੈਂਦਾ। ਸੋ ਮਹਾਰਾਜ ਨੇ ਇੱਥੇ ਸਮਝਾਇਆ ਵੀ ਜੇ ਤੂੰ ਭਾਈ ਧਾਰਮਿਕ ਗ੍ਰੰਥ ਵੀ ਪੜ੍ਹਦਾ, ਪੰਡਤ ਵੀ ਅਖਵਾਉਣਾ ਆਪਦੇ ਆਪ ਨੂੰ, ਤੇ ਗੋਰਖ ਗੋਰਖ ਵੀ ਕਰਦਾ, ਫਿਰ ਭਾਈ ਤੇਰੇ ਇਸ ਸਭ ਕੁਝ ਕਰੇ ਹੋਏ ਦਾ, ਨਾਮ ਜਪੇ ਦਾ, ਬਾਣੀ ਪੜ੍ਹੇ ਦਾ, ਸਾਰੇ ਵਿੱਚੇ ਆ ਗਏ ਆਪਾਂ, ਕੋਈ ਫਾਇਦਾ ਨਹੀਂ ਹੈ ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ। ਜਿਹੜਾ ਜੁੜਿਆ ਹੋਇਆ ਤੂੰ ਉਹਨੂੰ ਮੂਰਖ ਸਮਝਦਾ। ਮਹਾਰਾਜ ਕਹਿੰਦੇ ਇਹਨਾਂ ਮੁਤਾਬਕ ਮੈਂ ਜਿਹੜੇ ਗੋਰਖ ਗੋਰਖ ਕਰਦੇ ਨੇ, ਸ਼ਾਸਤਰ ਸਿਮਰਤ ਧਾਰਮਿਕ ਕਿਤਾਬਾਂ ਪੜ੍ਹਦੇ ਨੇ, ਇਹਨਾਂ ਮੁਤਾਬਕ ਮੈਂ ਮੂਰਖ ਹੀ ਹਾਂ, ਪਰ ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਮਹਾਰਾਜ ਕਹਿੰਦੇ ਮੈਂ ਤਾਂ ਮੂਰਖ ਨੇ ਹਰੀ ਪ੍ਰਭੂ ਪਰਮਾਤਮਾ ਦਾ ਜਾਪ ਕੀਤਾ, ਉਹਨੂੰ ਹੀ ਪੜ੍ਹਿਆ, ਹੋਰ ਨਹੀਂ ਮੈਂ ਕੁਛ ਕੀਤਾ। ਕਿਰਤ ਕਮਾਈ ਕੀਤੀ ਆ, ਪ੍ਰਚਾਰ ਕੀਤਾ ਅਕਾਲ ਪੁਰਖ ਵਾਹਿਗੁਰੂ ਦਾ। ਠੀਕ ਆ ਜੀ, ਮਨੁੱਖਤਾ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਿਆ, ਇਤਿਹਾਸ ਤੋਂ ਆਪਾਂ ਜਾਣੂ ਆ। ਅੱਗੇ ਮਹਾਰਾਜ ਕਹਿੰਦੇ ਨੇ, ਨਾ ਜਾਣਾ ਕਿਆ ਗਤ ਰਾਮ ਹਮਾਰੀ। ਮੈਂ ਨਹੀਂ ਜਾਣਦਾ, ਤੂੰ ਹੀ ਜਾਣਦਾ ਅਕਾਲ ਪੁਰਖ ਵਾਹਿਗੁਰੂ, ਜਿੱਥੇ ਤੂੰ ਲਾਇਆ ਮੈਨੂੰ ਆਪਣੇ ਚਰਨਾਂ ਨਾਲ ਲਾਇਆ ਤੇ ਠੀਕ ਆ। ਹਰ ਭਜ ਮਨ ਮੇਰੇ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਤਰ ਭਉਜਲ ਤੂੰ ਤਾਰੀ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਹੀ ਸੰਸਾਰ ਸਾਗਰ ਭਵਜਲ ਤੋਂ ਪਾਰ ਲੰਘ ਜਾਈਦਾ। ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ ਵੀ ਚੀਜ਼ਾਂ 'ਚ ਮਿਲਾਵਟ, ਮਨ ਵਿੱਚ ਬੇਈਮਾਨੀ ਆ, ਜਦੋਂ ਮਨ ਬੇਈਮਾਨ ਆ ਫਿਰ ਸਾਰਾ ਕੁਛ ਹੀ ਕਰਦਾ। ਚਲੋ ਜਦੋਂ ਮਨ ਮਤਲਬ ਆਪਣਾ ਸੁਧਰ ਗਿਆ, ਗੁਰੂ ਦਾ ਗਿਆਨ ਲੈ ਕੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਗਿਆ, ਫਿਰ ਮਨ ਸੁਧਰ ਜਾਏਗਾ, ਸੱਚਾ ਸੁੱਚਾ ਫਿਰ ਹੋ ਜਾਏਗਾ ਇਹਦਾ ਜੀਵਨ। ਅੱਗੇ ਮਹਾਰਾਜ ਕਹਿੰਦੇ ਨੇ, ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ। ਜਿਹੜੇ ਸੰਨਿਆਸੀ ਨੇ ਉਹ ਸੁਆਹ ਮਲਦੇ ਨੇ ਪਿੰਡੇ ਤੇ, ਆਪਦੀ ਦੇਹ ਨੂੰ ਸ਼ਿੰਗਾਰਦੇ ਨੇ, ਸੁਆਹ ਲਾ ਲਾ ਕੇ ਸਵਾਰਦੇ ਨੇ, ਕਹਿ ਲਓ ਵੀ ਸਾਡਾ ਜੀਵਨ ਸਵਰ ਜੇ, ਉਹ ਦੇਹ ਨੂੰ ਹੀ ਸਵਾਰੀ ਜਾਂਦੇ ਨੇ। ਪਰ ਤਿਰ ਤਿਆਗ ਕਰੀ ਬ੍ਰਹਮਚਾਰੀ। ਪਰ ਤਿਰ ਪਰਾਈ ਇਸਤਰੀ ਦਾ ਤਿਆਗ ਕਰਕੇ ਆਪਣੇ ਆਪ ਨੂੰ ਬ੍ਰਹਮਚਾਰੀ ਅਖਵਾਉਂਦੇ ਨੇ। ਮੈਂ ਮੂਰਖ ਹਰ ਆਸ ਤੁਮਾਰੀ। ਮਹਾਰਾਜ ਕਹਿੰਦੇ ਫਿਰ ਮੈਂ ਇਹਨਾਂ ਦੇ ਮੁਤਾਬਕ ਵੀ ਮੂਰਖ ਹੀ ਆ, ਪਰ ਮੈਨੂੰ ਤੇਰੀ ਆਸ, ਮਹਾਰਾਜ ਸੱਚੇ ਪਾਤਸ਼ਾਹ ਤੇਰੇ ਨਾਮ ਦੀ ਆਸ ਆ, ਤੇਰੀ ਆਸ ਆ ਮੈਨੂੰ ਮਿਲਣ ਦੀ। ਆਪਾਂ ਵੀ ਮਨ ਵਿੱਚ ਆਸ ਬਣ ਜੇ ਕਿਤੇ ਗੁਰੂ ਨਾਨਕ ਸਾਹਿਬ ਦੇ ਕਹਿਣ ਤੇ ਪਾਏ ਹੋਏ ਪੂਰਨਿਆਂ ਤੇ ਚੱਲ ਗਏ ਤੇ ਆਪਾਂ ਨੂੰ ਵੀ ਆਸ ਬਣ ਜੇ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ। ਖੱਤਰੀ ਕਰਮ ਕਰੇ ਸੂਰ ਤਨ ਪਾਵੇ। ਜਿਹੜਾ ਖੱਤਰੀ ਆ ਉਹ ਕਰਮ ਕਰਦਾ, ਆਪਣੇ ਆਪ ਨੂੰ ਸੂਰਮਾ ਅਖਵਾਉਂਦਾ। ਸੂਦ ਬੈਸ ਪਰ ਕਿਰਤ ਕਮਾਵੇ।
ਵੈਸ ਵਪਾਰੀ ਤੇ ਸੂਦ ਸਾਰੇ ਕੰਮ ਕਰਨ ਵਾਲੇ, ਜਿਹਨੂੰ ਇਹ ਸੂਦਰ ਕਹਿੰਦੇ ਨੇ। ਮਿਹਨਤੀ ਇਨਸਾਨ ਨੂੰ ਸੂਦਰ ਕਹਿੰਦੇ ਨੇ, ਜਿਹੜਾ ਸਾਰੇ ਕੰਮ ਕਰ ਲਾ। ਸੂਦ ਵੈਸ ਪਰ ਕਿਰਤ ਕਮਾਵੇ, ਉਹ ਕਿਰਤੀ ਵਾਲੇ ਕਿਰਤੀ ਨੇ ਜਿਹੜੇ, ਮਹਾਰਾਜ ਕਹਿੰਦੇ ਮੈਂ ਮੂਰਖ ਹਰ ਨਾਮ ਛਡਾਵੇ। ਇਹਨਾਂ ਮੁਤਾਬਕ ਮੈਂ ਮੂਰਖ ਹਾਂ ਤੇ ਮੈਂ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕਰਦਾ ਤੇ ਮੈਨੂੰ ਉਸ ਪ੍ਰਭੂ ਪ੍ਰਮਾਤਮਾ ਦੇ ਨਾਮ ਨੇ ਇਹਨਾਂ ਝਮੇਲਿਆਂ ਵਿੱਚੋਂ ਛਡਾ ਲਿਆ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਿਹਾ ਸਮਾਈ। ਮਹਾਰਾਜ ਕਹਿੰਦੇ ਸਭ ਤੇਰੀ ਸ੍ਰਿਸ਼ਟ ਆ, ਕੁਦਰਤ ਸ੍ਰਿਸ਼ਟੀ ਤੂੰ ਸਾਜੀ ਹੈ, ਤੂੰ ਆਪ ਰਿਹਾ ਸਮਾਈ, ਤੂੰ ਆਪੇ ਵਿੱਚ ਸਮਾਇਆ ਹੋਇਆ ਆਪਣੀ ਕੁਦਰਤ ਦੇ। ਗੁਰਮੁਖ ਨਾਨਕ ਦੇ ਵਡਿਆਈ, ਗੁਰਮੁਖਾਂ ਨੂੰ ਤੂੰ ਵਡਿਆਈ ਦਿੰਦਾ ਮਹਾਰਾਜ ਸੱਚੇ ਪਾਤਸ਼ਾਹ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਗੁਰਮੁਖ ਹੋਏ ਨਾ, ਤੇ ਉਹਨਾਂ ਨੂੰ ਵਡਿਆਈ ਮਿਲੀ ਆ। ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਲਿਆ ਜਾਂਦਾ ਹੈ, ਉਹਨਾਂ ਦੇ ਗੁਣ ਗਾਏ ਜਾਂਦੇ ਨੇ। ਜੋਤ ਦਸਾਂ ਦਸਾਂ ਪਾਤਸ਼ਾਹੀਆਂ ਵਿੱਚ ਵਿਚਰੀ ਹੈ ਤੇ ਭਗਤ ਪਿਆਰੇ ਨੇ ਜਿਹੜੇ ਰੱਬ ਦੇ ਨਾਲ ਜੁੜੇ ਸੀ, ਉਹਨਾਂ ਦੇ ਵੀ ਗੁਣ ਗਾਏ ਜਾਂਦੇ ਨੇ। ਸੰਸਾਰ ਦੇ ਵਿੱਚ 15 ਭਗਤ ਸਾਹਿਬਾਨਾਂ ਦੀ ਬਾਣੀ ਆ। ਜਿੱਥੇ ਗੁਰੂ ਨਾਨਕ ਸਾਹਿਬ ਦੇ ਗੁਣ ਗਾਏ ਜਾਂਦੇ ਨੇ, ਉੱਥੇ ਭਗਤ ਪਿਆਰਿਆਂ ਦੇ ਵੀ, ਭੱਟ ਸਾਹਿਬਾਨਾਂ ਦੇ ਵੀ, ਗੁਰਸਿੱਖ ਪਿਆਰਿਆਂ ਦੇ ਵੀ ਗੁਣ ਗਾਏ ਜਾਂਦੇ ਨੇ, ਜਿਹੜੇ ਗੁਰੂ ਦੇ ਸਿਧਾਂਤ ਤੇ ਚੱਲੇ। ਅੱਗੇ ਮਹਾਰਾਜ ਕਹਿੰਦੇ ਮੈਂ ਅੰਧਲੇ ਹਰ ਟੇਕ ਟਿਕਾਈ। ਗੁਰਮੁਖ ਨਾਨਕ ਦੇ ਵਡਿਆਈ, ਗੁਰਮੁਖਾਂ ਨੂੰ ਵਡਿਆਈ ਦਿੰਦੇ ਹੈ ਜਿਹੜਾ ਮੈਂ ਅੰਧਲੇ ਹਰ ਟੇਕ ਟਿਕਾਈ। ਮੈਨੂੰ ਸੰਸਾਰ ਵਾਲੇ ਗਿਆਨ ਦੀ ਨਹੀਂ ਕੋਈ ਜ਼ਰੂਰਤ, ਉਹਨਾਂ ਵੱਲੋਂ ਸੰਸਾਰਕ ਗਿਆਨ ਦੀ ਜ਼ਰੂਰਤ ਨਹੀਂ ਜੋ ਕਹਿੰਦੇ ਨੇ ਵੀ ਜਿਨ੍ਹਾਂ ਮੁਤਾਬਕ ਮੈਂ ਮੂਰਖ ਹਾਂ, ਆਪਾਂ ਤਾਂ ਅੱਖਾਂ ਬੰਦ ਕਰਕੇ ਤੇਰੇ ਨਾਮ ਨਾਲ ਜੁੜੇ ਹੋਏ ਆ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਨਾਨਕ ਸਾਹਿਬ ਕਹਿੰਦੇ ਆ ਜੀ। ਅਗਲਾ ਸ਼ਬਦ ਹੈ ਗੌੜੀ ਗੁਆਰੇਰੀ ਮਹੱਲਾ ਚੌਥਾ। ਅਗਲਾ ਸ਼ਬਦ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਨਿਰਗੁਣ ਕਥਾ ਕਥਾ ਹੈ ਹਰ ਕੀ। ਨਿਰਗੁਣ ਬੇਸ਼ੁਮਾਰ ਗੁਣ ਨੇ ਉਹਦੇ, ਹਰੀ ਪ੍ਰਭੂ ਪਰਮਾਤਮਾ ਦੇ, ਉਹਨਾਂ ਦੀ ਕਥਾ ਕਥਾ ਹੈ ਹਰ ਕੀ। ਜੇ ਗੁਰੂ ਦੇ ਗੁਣ ਅਸੀਂ ਗਾਉਂਦੇ ਹਾਂ, ਗੁਰੂ ਦੇ ਗਿਆਨ ਦੀ ਕਥਾ ਕਰਦੇ ਹਾਂ, ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਕਥਾ ਹੋ ਰਹੀ ਹੈ, ਹਰੀ ਪ੍ਰਭੂ ਪਰਮਾਤਮਾ ਦੇ। ਭਜ ਮਿਲ ਸਾਧੂ ਸੰਗਤ ਜਨ ਕੀ।
ਹੇ ਮੇਰੇ ਮਨ, ਗੁਰੂ ਦੀ ਸੰਗਤ ਵਿੱਚ ਜੁੜ ਜਾ ਕੇ, ਗੁਰੂ ਕੋਲੇ ਬੈਠ ਆ ਕੇ 15-20 ਮਿੰਟ, ਅੱਧਾ ਘੰਟਾ ਗੁਰੂ ਦੀ ਗੱਲ ਸੁਣ। ਫਿਰ ਸੁਣ ਕੇ ਮੰਨ ਗੁਰੂ ਦੀ ਗੱਲ, ਮੰਨ ਕੇ ਉਹਦੀ ਕਮਾਈ ਕਰ। ਕਮਾਈ ਕਰਨੀ ਹੁੰਦੀ ਆ ਉਹਨਾਂ ਬਚਨਾਂ ਤੇ ਪਹਿਰਾ ਦੇਣਾ, ਸ਼ਬਦ ਦੀ ਕਮਾਈ ਕਰਨੀ, ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਨਾ, ਇਹਨੂੰ ਕਮਾਈ ਕਹਿੰਦੇ ਆ। ਅੱਗੇ ਸਤਿਗੁਰੂ ਕਹਿੰਦੇ ਨੇ, ਨਿਰਗੁਣ ਕਥਾ ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ। ਗੁਰੂ ਸਾਧੂ ਦੀ ਸੰਗਤ ਵਿੱਚ ਮਿਲ ਜਾ ਕੇ ਭਾਈ। ਤਰ ਭਉਜਲ ਅਕਥ ਕਥਾ ਸੁਣ ਹਰ ਕੀ। ਮਹਾਰਾਜ ਕਹਿੰਦੇ ਇਹ ਭਵਜਲ ਸਾਗਰ ਨੂੰ ਤੂੰ ਤਰ ਜਾਏਗਾ ਜਦੋਂ ਅਕਥ ਦੀ ਕਥਾ ਸੁਣੇਗਾ, ਜਿਹਦੀ ਕਥਾ ਕੀਤੀ ਨਹੀਂ ਜਾ ਸਕਦੀ। ਅਕਾਲ ਪੁਰਖ ਵਾਹਿਗੁਰੂ ਅਕਥ ਹੈ, ਉਹਦੀ ਕਥਾ ਨਹੀਂ ਕੀਤੀ ਜਾ ਸਕਦੀ, ਉਹਦੇ ਗੁਣ ਗਾਏ ਜਾ ਸਕਦੇ ਨੇ ਬਾਣੀ ਦੇ ਨਾਲ ਮਿਲ ਕੇ, ਗੁਰਬਾਣੀ ਨਾਲ ਮਿਲ ਕੇ। ਜਿਵੇਂ ਹੁਣ ਆਪਾਂ ਗੁਰੂ ਦੀ ਕਿਰਪਾ ਸਦਕਾ ਗੁਰਬਾਣੀ ਨਾਲ ਮਿਲੇ ਬੈਠੇ ਹਾਂ। ਸਤਿਗੁਰੂ ਕਹਿੰਦੇ ਨੇ, ਤਰ ਭਉਜਲ ਅਕਥ ਕਥਾ ਸੁਣ ਹਰ ਕੀ, ਗੋਬਿੰਦ ਸਤ ਸੰਗਤ ਮਿਲਾਏ। ਜਿਹੜੀ ਸੱਚੀ ਸੰਗਤ ਆ ਉਹ ਗੋਬਿੰਦ ਨੂੰ ਮਿਲਾਏਗੀ, ਅਕਾਲ ਪੁਰਖ ਵਾਹਿਗੁਰੂ ਨੂੰ। ਗੋਬਿੰਦ ਸਤ ਸੰਗਤ, ਸਤ ਦਾ ਮਤਲਬ ਸੱਚੀ ਸੰਗਤ, ਗੁਰੂ ਦੀ ਸੰਗਤ। ਗੋਬਿੰਦ ਸਤ ਸੰਗਤ ਮਿਲਾਏ, ਹਰ ਰਸ ਰਸਨਾ ਰਾਮ ਗੁਣ ਗਾਏ। ਉਹ ਹਰੀ ਪ੍ਰਭੂ ਪਰਮਾਤਮਾ ਦੇ ਇਹ ਰਸਨਾ ਜਿਹੜੀ, ਉਹਦਾ ਰਸ ਰਾਮ ਗੁਣ ਗਾਉਂਦੀ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਚੱਖਦੀ ਹੈ ਤੇ ਉਹਦੇ ਗੁਣ ਗਾਉਂਦੀ ਹੈ ਜੀਭਾ। ਜਦੋਂ ਗੁਣ ਗਾਉਂਦੀ ਹੈ ਫੇਰ ਰਹਾਉ ਵਾਲਾ ਬੰਦਾ ਮਹਾਰਾਜ ਕਹਿੰਦੇ, ਜੋ ਜਨ ਧਿਆਵੇ ਹਰ ਹਰ ਨਾਮ। ਜਿਹੜਾ ਮਨੁੱਖ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਜੋ ਜਨ ਧਿਆਵੇ ਹਰ ਹਰ ਨਾਮ, ਤਿਨ ਦਾਸਨ ਦਾਸ ਕਰੋ ਹਮ ਰਮ। ਮਹਾਰਾਜ ਕਹਿੰਦੇ ਉਹਨਾਂ ਦੇ ਆਸਾਂ ਦੇ ਦਾਸ ਬਣਾ ਦਿਓ ਮੈਨੂੰ, ਜਿਹੜੇ ਪ੍ਰਭੂ ਪਰਮਾਤਮਾ ਨੂੰ ਧਿਆਉਂਦੇ ਨੇ, ਹਰੀ ਦੇ ਨਾਮ ਨੂੰ ਧਿਆਉਂਦੇ ਨੇ। ਦੁਬਾਰੇ ਫੇਰ ਪੰਕਤੀ ਬੋਲ ਦਿੰਦਾ ਜੀ, ਜੋ ਜਨ ਧਿਆਵੇ ਹਰ ਹਰ ਨਾਮ, ਤਿਨ ਦਾਸਨ ਦਾਸ ਕਰੋ ਹਮ ਰਮ। ਹੇ ਪ੍ਰਭੂ ਪਰਮਾਤਮਾ, ਮੈਨੂੰ ਉਹਨਾਂ ਦਾ ਦਾਸ ਬਣਾ ਦੇ ਜਿਹੜੇ ਤੇਰੀ ਬੰਦਗੀ ਕਰਦੇ ਨੇ। ਜਨ ਕੀ ਸੇਵਾ ਊਤਮ ਕੰਮ। ਜਨ ਕੀ ਸੇਵਾ, ਗੁਰੂ ਦੇ ਪਿਆਰਿਆਂ ਦੀ ਸੇਵਾ ਕਰਨੀ ਵੀ ਬਹੁਤ ਉੱਚਾ ਸੁੱਚਾ ਕੰਮ ਹੈ।
ਜੋ ਹਰ ਕੀ ਹਰ ਕਥਾ ਸੁਣਾਵੇ, ਜੋ ਹਰੀ ਪ੍ਰਭੂ ਪ੍ਰਮਾਤਮਾ ਦੀ ਕਥਾ ਸੁਣਾਉਂਦਾ ਹੈ, ਗੁਰੂ ਨਾਨਕ ਸਾਹਿਬ ਹੀ ਸੁਣਾਉਂਦੇ ਨੇ ਆਪਾਂ ਨੂੰ, ਆਪਾਂ ਬਾਣੀ ਪੜ੍ਹ ਰਹੇ ਹਾਂ। ਮਹਾਰਾਜ ਕਹਿੰਦੇ ਜੋ ਹਰ ਕੀ ਹਰ ਕਥਾ ਸੁਣਾਵੇ, ਸੋ ਜਨ ਹਮਰੇ ਮਨ ਚਿਤ ਭਾਵੇ। ਉਹ ਹਰੀ ਪ੍ਰਭੂ ਪ੍ਰਮਾਤਮਾ ਦਾ ਭਗਤ ਪਿਆਰਾ, ਸਿੱਖ ਪਿਆਰਾ, ਮਹਾਰਾਜ ਕਹਿੰਦੇ ਸਾਡੇ ਮਨ ਨੂੰ ਭਾਉਂਦਾ ਹੈ, ਚੰਗਾ ਲੱਗਦਾ, ਸਾਡੇ ਚਿੱਤ ਨੂੰ ਚੰਗਾ ਲੱਗਦਾ ਉਹ ਗੁਰੂ ਦਾ ਪਿਆਰਾ। ਜੇ ਗੁਰੂ ਦੀ ਗੱਲ ਸੁਣਾਉਣ ਵਾਲਾ ਗੁਰੂ ਦਾ ਪਿਆਰਾ ਬੀਬੀ ਆ ਚਾਹੇ ਭਾਈ ਆ, ਉਹ ਚੰਗਾ ਲੱਗਣ ਲੱਗ ਜੇ, ਫਿਰ ਸਮਝ ਲਓ ਤੇਰੇ ਤੇ ਨਾਮ ਦੀ ਵਰਖਾ ਹੋਣੀ ਸ਼ੁਰੂ ਹੋ ਗਈ। ਗੁਰੂ ਦਾ ਗਿਆਨ ਤੇਰੇ ਹਿਰਦੇ ਘਰ ਵਿੱਚ ਟਿਕਣਾ ਸ਼ੁਰੂ ਹੋ ਗਿਆ, ਇਹ ਨਿਸ਼ਾਨੀ ਹੈ। ਮਹਾਰਾਜ ਕਹਿੰਦੇ ਨੇ ਅੱਗੇ, ਮਹਾਰਾਜ ਕਹਿੰਦੇ ਨੇ ਜਨ ਪਗ ਰੇਨ ਵਡਭਾਗੀ ਪਾਵੇ। ਉਸ ਗੁਰੂ ਪਿਆਰਿਆਂ ਵਾਲਿਆਂ ਦੇ ਚਰਨਾਂ ਦੀ ਧੂੜ ਵੱਡੇ ਭਾਗਾਂ ਵਾਲੇ ਪ੍ਰਾਪਤ ਕਰਦੇ ਨੇ, ਵੱਡੇ ਭਾਗ ਹੋ ਜਾਂਦੇ ਨੇ ਉਹਨਾਂ ਦੇ ਜਿਹੜੇ ਗੁਰੂ ਦਾ ਗਿਆਨ ਪੱਲੇ ਬੰਨ੍ਹਦੇ ਨੇ। ਐਂ ਸਮਝਾਂਗੇ ਹੁਣ ਇੱਥੇ ਆਪਾਂ। ਮਹਾਰਾਜ ਕਹਿੰਦੇ ਨੇ ਜਨ ਪੱਗ, ਪੱਗ ਮੈਨੇ ਪੈਰ, ਜਨ ਮੈਨੇ ਗੁਰੂ ਦਾ ਭਗਤ ਪਿਆਰਾ, ਰੇਨ ਵਡਭਾਗੀ ਪਾਵੇ। ਫਿਰ ਸਾਡੇ ਵੱਡੇ ਭਾਗ ਬਣ ਜਾਂਦੇ ਨੇ, ਅਸੀਂ ਉਹਨਾਂ ਦੇ ਗਿਆਨ ਨੂੰ ਆਪਦੇ ਹਿਰਦੇ ਘਰ ਵਿੱਚ ਵਸਾਉਣਾ ਸ਼ੁਰੂ ਕਰਤਾ ਜਦ। ਜਨ ਪਗ ਰੇਨ ਵਡਭਾਗੀ ਪਾਵੇ। ਸੰਤ ਜਨਾਂ ਸਿਉ ਪ੍ਰੀਤ ਬਣ ਆਈ। ਜਦੋਂ ਗੁਰੂ ਦੇ ਗਿਆਨ ਨਾਲ ਪ੍ਰੀਤ ਬਣ ਗਈ, ਜਦੋਂ ਤੇਰੀ ਗੁਰਬਾਣੀ ਨਾਲ ਪ੍ਰੀਤ ਬਣ ਗਈ, ਸਿੱਧੀ ਗੱਲ ਸਿੱਧੀ ਸਮਝ ਗਏ। ਸੰਤ ਜਨਾਂ ਸਿਉ ਪ੍ਰੀਤ ਬਣ ਆਈ, ਗੁਰੂ ਨਾਲ ਪ੍ਰੀਤ ਬਣ ਗਈ ਜੀ। ਆ 35 ਮਹਾਂਪੁਰਖ ਨੇ ਤੇ ਸਤ ਸੰਗੀ ਸੰਤ ਜਿਨ੍ਹਾਂ ਨੂੰ ਕਿਹਾ, ਸਤ ਸੰਗੀਆਂ ਨੂੰ ਕਿਹਾ, ਸਤ ਸੰਗੀ ਆ ਜਿਹੜੇ ਸੱਤ ਦੀ ਸੰਗਤ ਕਰਦੇ ਨੇ ਗੁਰੂ ਦੇ ਪਿਆਰੇ, ਬੀਬੀ ਆ ਚਾਹੇ ਭਾਈ ਆ। ਸੰਤ ਜਨਾਂ ਸਿਉ ਪ੍ਰੀਤ ਬਣ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਸਮਝ ਲਾ ਤੂੰ ਤੇਰੇ ਕਰਮਾਂ ਦੇ ਵਿੱਚ ਧੁਰੋਂ ਲਿਖਤ ਲਿਖਤੀ ਪ੍ਰਭੂ ਪ੍ਰਮਾਤਮਾ ਨੇ। ਜੇ ਤੂੰ ਸੱਚੀ ਸੰਗਤ ਕਰਦਾ, ਗੁਰੂ ਦੀ ਸੰਗਤ ਕਰਦਾ, ਸਮਝ ਲਾ ਤੇਰੇ ਧੁਰ ਤੋਂ ਹੀ ਲਿਖੀ ਹੋਈ ਹੈ। ਜੇ ਨਹੀਂ ਕਰਦਾ ਫਿਰ ਜੈਸਾ ਬੀਜੇ ਸੋ ਲੁਣੇ ਕਰਮਾਂ ਸੰਦੜਾ ਖੇਤ। ਫਿਰ ਜਿਹੋ ਜਿਹਾ ਭਾਈ ਬੀਜੇਗਾ ਉਹੋ ਜਿਹਾ ਵੱਢੇਗਾ। ਸੰਤ ਜਨਾਂ ਸਿਉ ਪ੍ਰੀਤ ਬਣ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਤੇ ਜਨ ਨਾਨਕ ਨਾਮ ਸਮਾਈ, ਤੇ ਜਨ ਨਾਨਕ ਨਾਮ ਸਮਾਈ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਉਹ ਜਨ ਭਗਤ ਗੁਰੂ ਦੇ ਸਿੱਖ ਪਿਆਰੇ ਨਾਮ ਵਿੱਚ ਸਮਾਏ ਰਹਿੰਦੇ ਨੇ ਸਦਾ। ਗੌੜੀ ਗੁਆਰੇਰੀ ਮਹੱਲਾ ਚੌਥਾ।
ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਜੋ ਮਾਂ ਨਾ, ਜਦੋਂ ਉਹਦਾ ਪੁੱਤਰ ਕੋਈ ਚੀਜ਼ ਛਕਦਾ ਛਕਾਉਂਦਾ ਤੇ ਉਦੋਂ ਮਾਤਾ ਬੜਾ ਖੁਸ਼ ਹੁੰਦੀ ਹੈ। ਛੋਟਾ ਬੱਚਾ ਚਾਹੇ ਪੋਤਰੇ ਦੇ ਰੂਪ 'ਚ ਆ, ਚਾਹੇ ਦੋਹਤੇ ਦੇ ਰੂਪ 'ਚ ਆ, ਚਾਹੇ ਪੁੱਤ ਆ, ਚਾਹੇ ਧੀ ਆ, ਜਦੋਂ ਉਹਦਾ ਬੱਚਾ ਕੋਈ ਖੁਸ਼ ਹੋ ਕੇ ਚੀਜ਼ ਖਾਂਦਾ ਨਾ, ਮਾਂ ਬੜਾ ਖੁਸ਼ ਹੁੰਦੀ ਹੈ। ਦੇਖਦੇ ਵੀ ਆਪਾਂ ਪ੍ਰੈਕਟੀਕਲ ਵੀ ਆਪਣਾ। ਮਹਾਰਾਜ ਕਹਿੰਦੇ ਮਾਤਾ ਪ੍ਰੀਤ ਕਰੇ ਪੁੱਤ ਖਾਏ, ਪਿਆਰ ਕਰਦੀ ਆ, ਪਿਆਰ ਦੇ ਨਾਲ ਉਹਨੂੰ ਖਾਣਾ ਦਾਣਾ ਬਣਾ ਕੇ ਵੀ ਦਿੰਦੀ ਆ। ਮਾਵਾਂ ਭੈਣਾਂ ਕਮਾਈ ਵੀ ਕਰਦੀਆਂ ਨੇ, ਨੌਕਰੀ ਕਰਦੀਆਂ ਨੇ, ਜੱਜ ਵੀ ਨੇ, ਪਾਇਲਟ ਵੀ ਨੇ, ਹੈ ਨਾ, ਪ੍ਰਧਾਨ ਮੰਤਰੀ ਵੀ ਨੇ ਤੇ ਰਾਸ਼ਟਰਪਤੀ ਵੀ ਨੇ। ਸਾਰੇ ਕੰਮਾਂ ਦੇ ਵਿੱਚ ਬੀਬੀ ਮੂਹਰੇ ਹੈ ਨਾ, ਬਰਾਬਰ ਕਹਿ ਲਓ। ਚਲੋ ਇਸ ਤਰ੍ਹਾਂ ਉਹ ਪ੍ਰੀਤ ਕਰਦੀ ਦਾ ਮਤਲਬ ਆ ਵੀ ਉਹ ਖਾਣਾ ਦਾਣਾ ਬਣਾ ਕੇ ਆਪਦੇ ਧੀ ਪੁੱਤਰਾਂ ਨੂੰ ਛਕਾਉਂਦੀ ਆ ਤੇ ਬੜਾ ਖੁਸ਼ ਹੁੰਦੀ ਆ। ਇਸ ਤਰ੍ਹਾਂ ਵੀ ਸਮਝ ਸਕਦੇ ਹਾਂ ਆਪਾਂ ਬਾਣੀ ਨੂੰ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਕਿਵੇਂ? ਮੀਨੇ ਪ੍ਰੀਤ ਭਈ ਜਲ ਨਹਾਏ। ਮੀਨੇ ਦਾ ਮਤਲਬ ਆ ਮੱਛੀ, ਮੱਛੀ ਨੂੰ ਪ੍ਰੀਤ ਹੈ, ਜਲ ਦੇ ਵਿੱਚ ਰਹਿੰਦੀ ਆ, ਪਾਣੀ 'ਚ। ਜੰਪ ਵੀ ਕਰ ਜਾਂਦੀ ਆ ਬਾਹਰ ਨੂੰ, ਫਿਰ ਡਿੱਗਦੀ ਆਉਂਦੀ ਪਾਣੀ 'ਚ ਹੀ ਆ। ਜਿਵੇਂ ਮਹਾਰਾਜ ਕਹਿੰਦੇ ਮੱਛੀ ਪਾਣੀ ਦੇ ਨਾਲ ਪਿਆਰ ਕਰਦੀ ਆ, ਜਲ ਦੇ ਵਿੱਚ ਰਹਿ ਕੇ ਖੁਸ਼ ਹੁੰਦੀ ਆ। ਸਤਿਗੁਰ ਪ੍ਰੀਤ ਗੁਰਮੁਖ ਮੁਖ ਪਾਏ, ਸਤਿਗੁਰਾਂ ਦੇ ਨਾਲ ਪ੍ਰੀਤ ਆ ਜਿਹੜੀ ਗੁਰਮੁਖ ਪਿਆਰੇ ਦੀ, ਉਹ ਆਪਦੇ ਮੁਖ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਦਾਤ ਪਾਉਂਦਾ, ਬਾਣੀ ਨੂੰ ਪਿਆਰ ਨਾਲ ਪੜ੍ਹ ਕੇ ਸੁਣ ਕੇ। ਤੇ ਹਰ ਜਨ ਹਰ ਮੇਲੋ ਹਮ ਪਿਆਰੇ। ਤੇ ਹਰ, ਤੇ ਦਾ ਮਤਲਬ ਉਹ ਹਰ ਜਨ, ਹਰੀ ਦੇ ਸੇਵਕ ਭਗਤ ਪਿਆਰੇ, ਹਰ ਮੇਲੋ ਹਮ ਪਿਆਰੇ, ਮੈਨੂੰ ਕਿਰਪਾ ਕਰਕੇ ਇਹਨਾਂ ਦਾ ਮੇਲ ਮਿਲਾਪ ਕਰਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਜਿਨ ਮਿਲਿਆ ਦੁੱਖ ਜਾਏ ਹਮਾਰੇ, ਜਿਨ੍ਹਾਂ ਨੂੰ ਮਿਲ ਕੇ ਮੇਰੇ ਮਨ ਦੇ ਦੁੱਖ ਦੂਰ ਹੋ ਜਾਂਦੇ ਨੇ। ਗੁਰਬਾਣੀ ਨੂੰ ਮਿਲ ਕੇ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਗੁਰੂ ਨੂੰ ਮਿਲ ਕੇ ਆਪਣੇ ਵਹਿਮ ਭਰਮ ਕਰਮ ਕਾਂਡ ਵਿਸ਼ਿਆਂ ਵਿਕਾਰਾਂ ਵਾਲੇ ਦੁੱਖ ਦੂਰ ਹੋ ਜਾਂਦੇ ਨੇ। ਰਹਾਉ। ਜਿਉ ਮਿਲ ਵਛਰੇ ਗਊ ਪ੍ਰੀਤ ਲਗਾਵੇ, ਜਿਵੇਂ ਗਊ ਆਪਦੇ ਬਛਰੇ ਨੂੰ, ਬਛਰੂ ਨੂੰ ਕਹਿ ਲਓ, ਉਹਦੇ ਵਿੱਚ ਦੋਨੇ ਆ ਗਏ ਬੱਚਾ ਬੱਚੀ। ਜਿਵੇਂ ਗਊ ਆਪਣੇ ਬਛਰੇ ਨੂੰ ਮਿਲ ਕੇ ਬੜਾ ਖੁਸ਼ ਹੁੰਦੀ ਆ, ਬਹੁਤ ਪਿਆਰ ਕਰਦੀ ਆ ਆਪਦੇ ਬਛਰੇ ਨੂੰ ਗਊ। ਠੀਕ ਆ ਜੀ, ਸਾਰੇ ਜੀਵ ਕਰਦੇ ਨੇ।